ए बाबूजी, मर जाएंगे, मर जाएंगे।
ਇਹ ਡਰਾਮੇਬਾਜ਼ ਆ ਪੂਰੇ।
बाबूजी, जा रहे हैं। बाबूजी, जा रहे हैं, बाबूजी, बाबूजी, मार को मार दे, बाबूजी।
ਜਾ ਰਹੇ
बाबूजी, अरे बाबूजी, जा रहे बाबूजी, अरे बाबूजी, जा रहे।
ਇਹਨੇ ਏਦਾਂ ਨਹੀਂ ਹੈਗਾ।
बाबूजी, गरीब बंदे, अरे बाबूजी, जा रहे, अरे मेरा बाबूजी मर जाएंगे, अरे मेरा बाबूजी मर जाएंगे। अरे बाबूजी, गरीब बंदे, बाबूजी,
ਉਹ ਸੇਵਾ ਕਰਦੇ ਮਾਮਾ।
बाबूजी, हम
ਕਿੰਨੀ ਸੇਵਾ ਕਰਦੇ ਹੋ।
ਭਾਜੀ, ਇਹ ਤੇ
अरे बाबूजी,
ਜਨਾਨੀ ਦੇ ਕੇ ਏਦਾਂ ਮੰਗਦੇ ਆ।
अरे बाबूजी,
ਭਾਈ, ਇੰਨੀ ਸੇਵਾ ਕਰਦੇ।
ਇਹਨੂੰ ਛੱਡ।
अभी ड्रामा दिखाता हूँ आपको।
ਤੈਨੂੰ ਕੁਛ ਨਹੀਂ ਭਾਜੀ।
अभी ड्रामा दिखाते हैं आपको लोगों को।
ਇੱਕ ਮਿੰਟ।
अभी लोगों को ड्रामा दिखाते हैं।
ਇੱਕ ਮਿੰਟ।
बैठो यार।
ਹਾਂ।
ਚੱਲ, ਉੱਥੇ ਤੱਕ ਤੁਰ ਕੇ, ਉੱਥੇ ਤੱਕ ਤੁਰ ਕੇ ਚੱਲ। ਚੱਲ।
पेट के लिए मांगते।
ਆਪਣੀ ਬੜੀ ਓਏ।
ਨਹੀਂ, ਐ ਨਹੀਂ ਉਹ ਬੰਦਾ
ए बाबूजी, गरीब बंदे, बाबूजी।
ਠੀਕ ਹੈ।
ਮਾਰਨਾ ਥੋੜੀ ਉਹਨੇ।
अरे बाबूजी, गरीब बंदे, बाबूजी।
ਥਾਣੇ ਲੈ ਜਾਊਂਗਾ।
ਬਹਿ ਕਿੱਦਾਂ ਗਿਆ ਦਾ?
ਸੱਚ ਬੋਲਦੇ।
बाबूजी।
ਮੈਂ ਥਾਣੇ ਲੈ ਜਾਊਂਗਾ।
ਬਹਿ ਕਿੱਦਾਂ ਗਿਆ ਹੁਣ ਤਾਂ?
ਓਏ, ਤੂੰ ਤੁਰਨਾ ਕਿ ਨਹੀਂ?
ਬਾਬੂਜੀ, ਕਮਰ ਦਰਦ।
ਤੁਰਨਾ ਕਿ ਚੱਲ ਚੱਲ ਇੱਥੇ ਤੁਰ।
ਇੱਕ ਮਿੰਟ ਰੁਕ ਜਾਓ।
ਇਹ ਜਨਾਬ।
ਤੁਰ ਕੇ।
ਆਪ
ਤੁਰ ਕੇ।
ਕੀ ਬਾਤ ਹੈ!
ਪਾਗਲ ਬਣਾਉਂਦੇ ਲੋਕਾਂ ਨੂੰ। ਉਹਦੇ ਕਿੱਦਾਂ ਤੁਰਦਾ ਉਹ। ਉਹ ਭਾਜੀ, ਕਿੱਦਾਂ ਹੱਟਾ ਕੱਟਾ ਦੇਖੋ।
ਚੱਲ ਪੈਦਲ।
ਇਹਨੇ ਮੇਰੇ ਜਨਾਨੀ ਦਾ ਹੱਥ ਫੜ ਲਿਆ।
ਪਾਗਲਾ ਬੰਦਾ।
ਆ ਬੰਦਾ ਇੱਕ ਸੌਰੀ ਆ ਬੰਦਾ।
ਭਾਜੀ, ਸਾਨੂੰ ਇੱਕ ਮਹੀਨੇ ਤੋਂ ਇਹਦੀ ਤਲਾਸ਼ ਸੀ।
ਇਸ ਬੰਦੇ ਨੂੰ ਜਦੋਂ ਵੀ ਦੇਖੋ, ਇਸ ਬੰਦੇ ਦੇ ਜੁੱਤੀਆਂ ਮਾਰਨੀਆਂ। ਇਹ ਬੰਦਾ
ਇਹ ਪਖੰਡੀ ਹੈ ਭਾਜੀ।
ਨਜਾਇਜ਼ ਫੋੜੀਆਂ ਦੇ।
ਬਾਜਾ ਬਾਜਾ।
ਓਏ, ਭੱਜਣਾ ਨਹੀਂ, ਭੱਜਣਾ। ਹੈਲੋ ਹੈਲੋ, ਓ ਭਾਈ, ਵੀਡੀਓ ਕੰਪਲੀਟ। ਇੱਕ ਮਿੰਟ, ਭੱਜਣਾ ਨਹੀਂ ਇੱਧਰ।
ਬਾਜਾ।
अरे बाबूजी।
ਬਾਜਾ ਬਾਜਾ।
ਤੁਹਾਡਾ ਡਰਾਮਾ।
ਵੀਡੀਓ ਬਣਾ।
ਬਾਈ ਬਾਈ।
अरे बाबूजी, गरीब बंदे, बाबूजी।
ਉਹਦੇ ਫੋੜੀਆਂ ਦੇ ਨੱਠਦਾ ਸੀ, ਫੋੜੀਆਂ ਤੇ ਨੱਠਦਾ ਸੀਗਾ ਤੇ ਇਹਨੂੰ ਭੱਜਿਆ ਕਿਉਂ ਹੁਣ?
कोई बात नहीं।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਭੀਖ ਮੰਗਣ ਵਾਲੇ ਇੱਕ ਸਰਦਾਰ ਦੀ ਜਿਹੜੀ ਹੈਗੀ ਹੈ ਉਹ ਵੀਡੀਓ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਨੂੰ ਇੱਕ ਵਿਅਕਤੀ ਵੱਲੋਂ ਜਦੋਂ ਫੜਿਆ ਜਾਂਦਾ ਹੈ ਤਾਂ ਉਹ ਇੰਜ ਫਰਾਰ ਹੁੰਦਾ ਹੈ ਜਿਵੇਂ ਲੱਗਦਾ ਹੈ ਉਸ ਨੂੰ ਕੁਝ ਹੋਇਆ ਹੀ ਨਹੀਂ। ਪਰ ਭੀਖ ਮੰਗਣ ਦੀ ਆੜ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ। ਉਸ ਤੋਂ ਲਹਿਦਾ ਜਿਸ ਤਰੀਕੇ ਦੇ ਨਾਲ ਉਸ ਵਿਅਕਤੀ ਵੱਲੋਂ ਉਹਨਾਂ ਨੂੰ ਫੜਿਆ ਗਿਆ, ਉਹਨਾਂ ਦਾ ਪਰਦਾਫਾਸ਼ ਕੀਤਾ ਗਿਆ, ਉਹ ਕਾਫੀ ਤਾਰੀਫ ਹੈਗਾ ਹੈ। ਜਿਨ੍ਹਾਂ ਨੇ ਪਰਦਾਫਾਸ਼ ਕੀਤਾ ਉਹ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਦੁੱਗਲ ਜੀ ਨੇ, ਗੱਲਬਾਤ ਕਰਦੇ ਹਾਂ। ਜਿਸ ਤਰੀਕੇ ਦੇ ਨਾਲ ਤੁਸੀਂ ਉਸ ਭਿਖਾਰੀ ਨੂੰ ਫੜਿਆ ਜਿਸ ਦੇ ਮਗਰ ਇੱਕ ਢੋਂਗ ਸੀਗਾ, ਜਿਵੇਂ ਉਹ ਲੰਗੜਾ ਬਣ ਕੇ ਚੱਲ ਰਿਹਾ ਸੀਗਾ, ਤੇ ਉਹ ਪੂਰੀ ਐਕਚੁਅਲ ਵਿੱਚ ਕਹਾਣੀ ਕੀ ਹੈ? ਤੁਹਾਨੂੰ ਕਿਵੇਂ ਪਤਾ ਲੱਗਾ ਕਿ ਬਈ ਇਹ ਜਿਹੜਾ ਸਰਦਾਰ ਬਣ ਕੇ ਭੀਖ ਮੰਗ ਰਿਹਾ ਹੈਗਾ, ਇਹ ਐਕਚੁਅਲ ਦੇ ਵਿੱਚ ਲੰਗੜਾ ਨਹੀਂ, ਸਹੀ ਹੈਗਾ? ਇਹ ਕਿਵੇਂ ਪਤਾ ਲੱਗਿਆ ਤੁਹਾਨੂੰ?
ਪਹਿਲਾਂ ਤਾਂ ਨਮਸਕਾਰ, ਆਦਾਬ, ਸਲਾਮ ਤੇ ਸਤਿ ਸ੍ਰੀ ਅਕਾਲ ਕਰਦਾ। ਤੁਹਾਡਾ ਨਿਮਾਣਾ ਰਾਜੀਵ ਦੁੱਗਲ, ਪ੍ਰਧਾਨ ਮਾਡਲ ਟਾਊਨ ਜਲੰਧਰ ਤੋਂ। ਦੋਸਤੋ, ਜਿੱਦਾਂ ਕਿ ਭਾਈ ਸਾਹਿਬ ਨੇ ਹੁਣੇ ਇੱਕ ਕੁਐਸਚਨ ਕੀਤਾ ਹੈਗਾ ਆ ਕਿ ਇੱਕ ਸਰਦਾਰ ਜੀ ਜੋ ਕਿ ਭਿਖਾਰੀ ਦੀ ਆੜ ਦੇ ਵਿੱਚ ਭੀਖ ਮੰਗ ਰਹੇ ਨੇ। ਪਹਿਲਾਂ ਤੇ ਇਹ ਹੈ ਕਿ ਉਹ ਸਰਦਾਰ ਜੀ ਨਹੀਂ ਸੀਗੇ, ਉਹ ਇੱਕ ਪ੍ਰਵਾਸੀ ਸੀ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਆ ਕਿ ਉਹਦੀ ਜੋ ਘਰ ਵਾਲੀ ਹੈ, ਉਹਨੂੰ ਕਿੱਦਾਂ ਰੋ ਕੁਰਲਾ ਡਰਾਮੇ ਕਰ ਰਹੀ ਸੀ ਕਿ ਕਿਤੇ ਮੇਰੇ ਘਰ ਵਾਲੇ ਦੀਆਂ ਫੌੜੀਆਂ ਨਾ ਫੜ ਲੈਣ ਤੇ ਇਹਦੀ ਜਿਹੜੀ ਅਸਲੀਅਤ ਸਾਹਮਣੇ ਨਾ ਆ ਜਾਵੇ ਤੇ ਸਾਡਾ ਰੋਜੀ ਰੋਟੀ ਨਾ ਖਤਮ ਹੋ ਜਾਵੇ। ਦੂਜੀ ਚੀਜ਼, ਮੈਨੂੰ ਕਿੱਦਾਂ ਪਤਾ ਲੱਗਾ? ਮੇਰੇ ਅੱਜ ਤੋਂ ਨਹੀਂ ਜੀ, ਮੈਂ ਜਦੋਂ ਦਾ ਇੱਥੋਂ ਮਾਡਲ ਟਾਊਨ ਤੋਂ ਪ੍ਰਧਾਨ ਹਾਂ, ਜਦੋਂ ਦਾ ਮੇਰਾ ਇੱਥੇ ਕਾਰੋਬਾਰ ਹੈ, ਮੇਰਾ ਉਦੋਂ ਤੋਂ ਹੀ ਇੱਕੋ ਹੀ ਨਿਯਮ ਹੈ ਕਿ ਮੈਂ ਇੱਥੇ ਭਿਖਾਰੀ ਨਹੀਂ ਰਹਿਣ ਦੇਣੇ।
ਮਾਡਲ ਟਾਊਨ ਦੇ ਵਿੱਚ।
ਮਾਡਲ ਟਾਊਨ ਜਲੰਧਰ ਦਾ ਹਾਰਟ ਹੈ। ਜਦੋਂ ਕੋਈ ਗੱਡੀ ਨਵੀਂ ਲੈਂਦਾ, ਉਹ ਵੀ ਮਾਡਲ ਟਾਊਨ ਚ ਆਉਂਦਾ, ਚਾਹੇ ਕਿਸੇ ਦਾ ਵਿਆਹ ਹੁੰਦਾ, ਉਹ ਵੀ ਮਾਡਲ ਟਾਊਨ ਚ ਗੇੜੀ ਲਾਉਣ ਆਉਂਦਾ। ਠੀਕ ਹੈ, ਉਸ ਕਰਕੇ 99 ਪੁਆਇੰਟ ਜੋ ਕਿ ਅਸੀਂ ਜਲੰਧਰ ਮਾਡਲ ਟਾਊਨ ਤੋਂ ਸਾਡੀ ਐਸੋਸੀਏਸ਼ਨ ਨੇ, ਤੁਹਾਡੇ ਇਸ ਨਿਮਾਣੇ ਨੇ ਪੂਰਾ ਯੋਰ ਤੇ ਜ਼ਰੀਏ ਦੇ ਨਾਲ ਇੱਥੋਂ ਹਰ ਇੱਕ ਤਰ੍ਹਾਂ ਦਾ ਭਿਖਾਰੀ, ਚਾਹੇ ਉਹ ਬੱਚਾ ਸੀ, ਚਾਹੇ ਉਹ ਜਨਾਨੀ ਹੈ, ਚਾਹੇ ਬੰਦਾ ਆ, ਉਹਨਾਂ ਸਾਰਿਆਂ ਨੂੰ ਭਜਾਇਆ ਆ। ਇਹ ਜਿਹੜੀ ਕਾਂਡ ਹੈਗਾ ਨਾ ਕਿ ਇਹ ਇੱਕ ਨਹੀਂ, ਇਹ ਦੋ ਭਰਾ ਨੇ। ਇੱਕ ਨੂੰ ਮੈਂ ਪਹਿਲਾਂ ਭਜਾਇਆ ਸੀਗਾ, ਉਹ ਸੀਗਾ ਆਪਣੇ ਸਮਰਾ ਸਾਹਿਬ ਦੀ ਕੋਠੀ ਦੇ ਬਾਹਰ ਕੂੜ ਰੋਡ ਤੇ, ਉੱਥੋਂ ਭਜਾਇਆ ਸੀ। ਦੂਜਾ ਇਹ ਸੀਗਾ, ਜਦੋਂ ਇਸ ਬੰਦੇ ਨੂੰ ਕਿਹਾ ਭੌਰੀ ਛੱਡ, ਇਹਦੀ ਵਾਈਫ ਨੇ ਜਦੋਂ ਵਿਰੋਧ ਕੀਤਾ, ਕਿਉਂਕਿ ਇੱਕ ਵਾਰੀ ਨਿਕਲਦਾ ਸੀ, ਇਹਨੂੰ ਮੈਂ ਦੇਖਿਆ ਹੋਇਆ ਸੀ ਇਹਨੂੰ ਪਹਿਲਾਂ ਆਲਰੇਡੀ, ਤੇ ਮੈਨੂੰ ਕੌਨਫੀਡੈਂਸ ਸੀਗਾ ਕਿ ਇਹ ਜੋ ਬੰਦਾ ਹੈ, ਇਹ ਫੌੜੀਆਂ ਦੀ ਆੜ ਦੇ ਵਿੱਚ ਕੁਝ ਵੀ ਕਰ ਸਕਦਾ, ਕਿਸੇ ਦੇ ਨਾਲ ਵੀ ਕਰ ਸਕਦਾ ਆ। ਇਸ ਬੰਦੇ ਨੂੰ ਅਸੀਂ ਸੋਚਾਂਗੇ ਇਹ ਲੰਗੜਾਪਨ ਹੈ ਤੇ ਅਸੀਂ ਇਹਦੇ ਤੇ ਤਰਸ ਕਰਾਂਗੇ। ਜੇ ਤੁਸੀਂ ਕੁਝ ਕਹਿ ਦਿੱਤਾ, ਇਹ ਤੁਹਾਡੇ ਤੇ ਵੀ ਹਮਲਾ ਕਰ ਸਕਦਾ ਆ। ਇਹ ਈਜੀ ਜੌਬ ਨਹੀਂ ਹੈ, ਪਰ ਮੈਂ ਮੌਤ ਆਪਣੀ ਨਾਲ ਲੈ ਕੇ ਘੁੰਮਦਾ ਆ। ਦੋਸਤੋ, ਤੁਹਾਡੇ ਮਾਧਿਅਮ ਦੁਆਰਾ ਦੱਸ ਦਵਾਂ, ਮੈਂ ਫਿਰ ਤੁਹਾਨੂੰ ਕਵਾਂਗਾ, ਤੁਹਾਡੇ ਦੁਆਰਾ ਕਵਾਂਗਾ, ਮੈਂ ਮਾਡਲ ਟਾਊਨ ਜਲੰਧਰ ਦੇ ਵਿੱਚ ਭਿਖਾਰੀ ਨਹੀਂ ਰਹਿਣ ਦੇਵਾਂਗਾ। ਇੱਥੇ ਅੱਗੇ ਫੈਸਟੀਵਲ ਦਾ ਸੀਜ਼ਨ ਹੈ, ਲੋਕਾਂ ਨੇ ਆਪਣੇ ਘਰਦਿਆਂ ਨੇ ਆਉਣਾ, ਬੱਚਿਆਂ ਦੇ ਨਾਲ ਆਉਣਾ। ਇੱਥੇ ਸਨੈਚਿੰਗ ਦੀ ਤੁਸੀਂ ਦੇਖੋ ਕਿੰਨੀ, ਮਤਲਬ ਕਹਿਣ ਦਾ ਕੀ ਹੁੰਦੀਆਂ ਸੀਗੀਆਂ, ਬਹੁਤ ਸਨੈਚਿੰਗ ਘਟੀਆਂ ਨੇ, ਕਿਉਂਕਿ ਸਾਡੇ ਜਲੰਧਰ ਦੇ ਮਾਨਯੋਗ ਕਮਿਸ਼ਨਰ ਆਫ ਪੁਲਿਸ ਸ੍ਰੀ ਸਵਪਨ ਸ਼ਰਮਾ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਹਿਯੋਗ ਕਰ ਰਹੇ ਹਾਂ। ਸਾਨੂੰ ਜਿੱਥੇ ਲੋੜ ਪੈਂਦੀ ਹੈ, ਅਸੀਂ ਸੀਪੀ ਸਾਹਿਬ ਨੂੰ ਕਾਲ ਕਰੀਦਾ ਆ, ਉਹਨਾਂ ਦੀ ਟੀਮ ਆ ਜਾਂਦੀ ਹੈਗੀ ਆ ਤੇ ਇਸ ਕਰਕੇ ਉਹ ਸਾਨੂੰ ਸਹਿਯੋਗ ਦਿੰਦੇ ਆ ਤੇ ਇਹ ਵੀ ਉਹਨਾਂ ਦਾ ਇੱਕ ਸਹਿਯੋਗ ਦਾ ਹੈਗਾ ਆ। ਇਹ ਪੈਟੀ ਕ੍ਰਾਈਮ ਹੈਗੇ ਨੇ। ਹੁਣ ਪਿੱਛੇ ਉਹ 300 ਰੁਪਏ ਦਾ ਪਿੱਛੇ ਇੱਕ ਆਦਰਸ਼ ਨਗਰ ਦੇ ਵਿੱਚ ਅਗਨੋਤਰੀ ਸਾਹਿਬ ਦੇ ਨਾਲ ਕੋਠੀ ਦੇ ਨਾਲ ਹੋਇਆ ਸੀਗਾ ਕਾਂਡ। ਗੱਲ ਸਨੈਚਿੰਗ 300 ਦੀ ਹੈ ਤੇ ਜਾਂ 3000 ਦੀ ਹੈ ਜਾਂ 3 ਲੱਖ ਦੀ ਹੈ ਜਾਂ 3 ਕਰੋੜ ਦੀ ਹੈ, ਜਿਹੜਾ ਬੰਦਾ ਸੋਚ ਕੇ ਇਹ ਆਇਆ ਨਾ ਕਿ ਮੈਂ ਸਨੈਚਿੰਗ ਕਰਨ ਚੱਲਾ ਆ, ਜੇ ਉਹ ਬੰਦਾ ਉਹਦੇ ਨਾਲ ਹਮਲਾ ਕਰਦਾ, ਉਹਨਾਂ ਦੇ ਕੋਲ ਦਾਤਰ ਸੀ, ਕਿਰਪਾਨ ਸੀ, ਉਹਨੂੰ ਮਾਰ ਸਕਦੇ ਸੀ। ਇਸ ਕਰਕੇ ਇਹਨਾਂ ਲੋਕਾਂ ਨੂੰ ਇੱਥੋਂ ਭਜਾਉਣਾ ਬਹੁਤ ਜ਼ਰੂਰੀ ਹੈ ਤੇ ਇਹਨੂੰ ਭਜਾ ਰਹੇ ਆ। ਇਹ ਬੰਦਾ ਤੁਸੀਂ ਦੇਖਿਆ ਪਹਿਲਾਂ ਕਿੱਦਾਂ ਡਰਾਮੇ ਕਰਦਾ ਸੀ, ਜਦੋਂ ਇਹਨੂੰ ਫੜਿਆ ਕਿੱਦਾਂ ਕੀਤਾ, ਜਦੋਂ ਇਹਨੂੰ ਥੋੜ੍ਹਾ ਜਿਹਾ ਫੜਿਆ ਤੇ ਕਿੱਦਾਂ ਇਹ ਸ਼ਤਾਬਦੀ ਵਾਂਗੂ ਭੱਜਿਆ, ਜੋ ਕਿ ਆਪ ਜੀ ਨੇ ਦੇਖਿਆ ਆ। ਇੱਕ ਹੁੰਦਾ ਕਿਸੇ ਚੀਜ਼ ਨੂੰ ਐਡੀਟਿੰਗ ਕਰਨਾ। ਔਰ ਇਹ ਜੋ ਵਾਇਰਲ ਵੀਡੀਓ ਹੋਈ ਹੈ, ਔਰ ਮੈਂ ਚਾਹੇ ਉਹ ਜਲੰਧਰ ਹੈ, ਚਾਹੇ ਪੰਜਾਬ ਹੈ, ਚਾਹੇ ਹਿੰਦੁਸਤਾਨ ਹੈ ਤੇ ਚਾਹੇ ਵਿਦੇਸ਼ ਆ, ਵਿਦੇਸ਼ਾਂ 'ਚ ਜੋ ਤੁਹਾਡੇ ਟੀਵੀ ਚੱਲਦੇ ਨੇ, ਮੈਂ ਉੱਥੇ ਬੈਠੇ ਵੀ ਸਾਰੇ ਸਰੋਤਿਆਂ ਦਾ, ਤੁਹਾਡਿਆਂ ਦਾ, ਜਿਹੜੇ ਪਿਆਰ ਕਰਦੇ ਇਸ ਨਿਮਾਣੇ ਨੂੰ, ਜਿਨ੍ਹਾਂ ਨੇ ਲਾਈਕ ਕੀਤਾ, ਸ਼ੇਅਰ ਕੀਤਾ, ਔਰ ਇਹ ਲੋਕਾਂ 'ਚ ਇੱਕ ਅਵੇਅਰਨੈਸ ਗਈ ਹੈ ਕਿ ਅਸੀਂ ਕਿਸੇ ਨੂੰ 100 ਰੁਪਇਆ ਦਿੰਨੇ ਆ। 100 ਰੁਪਇਆ ਦੇਣਾ ਇੱਕ ਬੰਦੇ ਨੂੰ, ਇਹ ਨਹੀਂ ਕਿ ਤੁਸੀਂ 100 ਰੁਪਇਆ ਦੇਤਾ। ਉਹ ਜਦੋਂ ਉਹਨਾਂ ਨੂੰ ਪਤਾ ਲੱਗਦਾ ਨਾ ਮਾਡਲ ਟਾਊਨ 'ਚ 100 ਰੁਪਇਆ ਮਿਲ ਜਾਂਦਾ ਆ, ਉਹ ਦਸਾਂ ਨੂੰ ਹੋਰ ਲੈ ਆਉਂਦੇ ਆ। ਉਹ ਕਹਿੰਦੇ ਕੰਮ ਹੀ ਨਹੀਂ ਕਰਨਾ ਪੈਣਾ। ਹੱਟਾ ਕੱਟਾ ਸੀ, ਦਿਹਾੜੀ ਲਾਉਂਦਾ, ਉਹਨੂੰ ਮੈਂ ਕਿਹਾ ਤੂੰ ਕਦੇ ਗੱਡੀ ਸਾਫ਼ ਕਰਦੇ ਨੂੰ 50 ਰੁਪਏ ਦਿੰਨੇ, 100 ਰੁਪਏ ਦਿੰਨੇ ਆ। ਕਹਿੰਦਾ ਬਾਬੂ ਜੀ ਇਹ ਕੰਮ ਅੱਛਾ ਹੈ। ਇਹਦੇ ਨਾਲ ਉਹਨਾਂ ਨੂੰ ਬੜਾਵਾ ਮਿਲਦਾ ਆ। ਬੜਾਵਾ ਕੌਣ ਦਿੰਦਾ ਆ? ਅਸੀਂ ਲੋਕ ਦਿੰਨੇ ਆ। ਇਸ ਕਰਕੇ ਮੈਂ ਸਾਰੇ ਹੀ ਇਹ ਚੈਨਲ ਦੇਖਦੇ ਭੈਣ ਭਰਾ, ਵੀਰ, ਸਕੇ ਸੰਬੰਧੀ, ਰਿਸ਼ਤੇਦਾਰਾਂ ਨੂੰ ਇਹੀ ਅਪੀਲ ਕਰੂੰਗਾ ਕਿ ਇਹਨਾਂ ਲੋਕਾਂ ਨੂੰ ਕਦੀ ਵੀ ਭੀਖ ਨਾ ਦਿਓ। जिसने जन्म दिया है उसने इनके जन्म से पहले ही इनके लिए जो इनका खाने पीने का इंतजाम किया है।
ਜਿਸ ਤਰੀਕੇ ਦੇ ਤੁਸੀਂ ਭੱਜ ਕੇ ਉਸ ਵਿਅਕਤੀ ਨੂੰ ਫੜ ਰਹੇ ਹੋ, ਲੋਕ ਸੋਸ਼ਲ ਮੀਡੀਆ ਦੇ ਉੱਪਰ ਇਹ ਕਮੈਂਟ ਕਰ ਰਹੇ ਨੇ ਕਿ ਬਈ ਕਿਸੇ ਦੀ ਰੋਜੀ ਰੋਟੀ ਦੇ ਉੱਪਰ ਇਹ ਬੰਦੇ ਨੇ ਲੱਤ ਮਾਰ ਦਿੱਤੀ ਹੈ, ਕੋਈ ਕਿਸੇ ਤਰੀਕੇ ਦਾ ਢੋਂਗ ਕਰਕੇ ਆਪਣੀ ਰੋਜੀ ਰੋਟੀ ਕਮਾ ਰਿਹਾ ਸੀ, ਉਸ ਨੂੰ ਇਹਨਾਂ ਨੇ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ। ਜਿਸ ਤਰੀਕੇ ਦੇ ਹੁਣ ਕਮੈਂਟ ਸੋਸ਼ਲ ਮੀਡੀਆ ਦੇ ਉੱਪਰ ਆ ਰਹੇ ਨੇ, ਉਹ ਵੀ ਤੁਸੀਂ ਪੜ੍ਹਦੇ ਹੋਵੋਗੇ।
ਕੋਈ ਨਹੀਂ, ਦੇਖੋ ਕਮੈਂਟ ਵੀ ਪੜ੍ਹੀ ਦੇ ਨੇ। ਹੁੰਦਾ ਕੀ ਹੈ ਕਿ ਜੇ ਅੱਜ ਇੰਨੇ ਲੱਖਾਂ ਲੋਕਾਂ ਨੇ ਆ ਜਿਹੜੀ ਵੀਡੀਓ ਨੂੰ ਲਾਈਕ ਕੀਤਾ ਆ, ਉਹਦੇ 'ਚੋਂ ਜ਼ਰੂਰੀ ਨਹੀਂ ਹੁੰਦਾ ਕਿ ਮੈਂ ਸਾਰਿਆਂ ਨੂੰ ਚੰਗਾ ਲੱਗਦਾ ਆ ਜਾਂ ਸਾਰੇ ਮੈਨੂੰ ਚੰਗੇ ਲੱਗਦੇ ਆ। ਕੁਝ ਮੇਰੇ ਵੀਰ ਭਰਾ ਇਦਾਂ ਦੇ ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ ਹੈਗਾ ਤੇ ਉਹਨਾਂ ਨੂੰ ਹੱਕ ਹੈ ਕਿਸੇ ਨੂੰ ਬੋਲਣ ਦਾ। ਜੇ ਮੈਂ ਕਿਸੇ ਨੂੰ ਜਾਣਦਾ ਨਹੀਂ ਹੋਊਗਾ ਨਾ, ਮੈਂ ਉਹਨੂੰ ਗਲਤ ਬੋਲ ਸਕਦਾ ਆ, ਪਰ ਜਦੋਂ ਮੈਨੂੰ ਕੋਈ ਜਾਣੂਗਾ ਜਾਂ ਮੈਂ ਉਹਨੂੰ ਜਾਣੂਗਾ ਨਾ, ਤੇ ਆਪਾਂ ਦੋਨੇ ਕਦੀ ਕਿਸੇ ਨੂੰ ਗਲਤ ਨਹੀਂ ਬੋਲਾਂਗੇ। ਮੈਂ ਤਾਂ ਇਹ ਕਹੂੰਗਾ ਕਿ ਸੋਸ਼ਲ ਮੀਡੀਆ ਦੇ ਉੱਤੇ ਕਦੀ ਕਿਸੇ ਨੂੰ ਗਲਤ ਕਮੈਂਟ ਨਹੀਂ ਕਰਨਾ ਚਾਹੀਦਾ। ਤੁਸੀਂ ਲਾਈਕ ਕਰ ਸਕਦੇ, ਠੀਕ ਹੈ, ਨਹੀਂ ਕਰ ਸਕਦੇ, ਕੋਈ ਨਹੀਂ। ਮੈਂ ਕਿਹੜਾ ਵੀਰ ਜੀ ਕੋਈ ਕਿਸੇ ਦੇ ਕੋਲੋਂ ਕੋਈ ਸੈਲਰੀ ਲੈਣਾ ਆ ਜਾਂ ਕੋਈ ਐਸੋਸੀਏਸ਼ਨ ਮੈਨੂੰ ਕੋਈ ਤਨਖਾਹ ਦਿੰਦੀ ਹੈਗੀ ਆ। ਮੇਰੇ ਵੀ ਛੋਟੇ ਬੱਚੇ ਨੇ, ਮੇਰੀ ਵੀ ਮਾਂ ਆ, ਮੇਰੀ ਵੀ ਜੁਆਇੰਟ ਫੈਮਿਲੀ ਆ, ਠੀਕ ਹੈ। ਮੈਂ ਵੀ ਨਹੀਂ ਚਾਹੁੰਦਾ ਕਿ ਮੈਂ ਆਪਣੀ ਦੁਸ਼ਮਣੀ ਨੂੰ ਮਤਲਬ ਕਹਿਣ ਦਾ ਪਾਲਾਂ। ਤੇ ਗੱਲ ਐਦਾਂ ਆ ਕਿ ਜੇ ਵੀਰ ਜੀ ਕੋਈ ਇੱਕ ਬੰਦਾ ਖੜਾ ਨਹੀਂ ਨਾ ਹੋਏਗਾ ਤੇ ਫਿਰ ਮਾਡਲ ਟਾਊਨ ਨਹੀਂ ਬਣੇਗਾ, ਫਿਰ ਇਹ ਵੀ ਉਹੀ ਮੰਗਤਿਆਂ ਦਾ ਮਹੱਲਾ ਹੀ ਬਣ ਜਾਏਗਾ, ਮਾਡਲ ਟਾਊਨ ਨਾਮ ਨਹੀਂ ਰਹੇਗਾ। ਇਸ ਕਰਕੇ ਵੀਰ ਜੀ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਆ ਜੋ ਲੋਕਾਂ 'ਚ ਤੁਸੀਂ ਅਵੇਅਰਨੈਸ ਲਿਆ ਰਹੇ ਜੇ, ਠੀਕ ਹੈ। ਤੁਹਾਨੂੰ ਵੀ ਕੋਈ ਇਹਦੇ ਤੋਂ ਹੈ ਤੇ ਨਹੀਂਗਾ ਕਿ ਤੁਹਾਨੂੰ ਕੁਝ ਮਿਲਣਾ ਹੈਗਾ ਆ।
ਜਿਸ ਤਰੀਕੇ ਦੇ ਨਾਲ ਜਿਸ ਨੂੰ ਤੁਸੀਂ ਫੜਿਆ, ਜਿਸ ਭਿਖਾਰੀ ਨੂੰ ਤੁਸੀਂ ਫੜਿਆ, ਉਸਨੇ ਜਿਸ ਤਰੀਕੇ ਦਾ ਭੇਸ ਬਣਾਇਆ ਸੀ, ਸਰਦਾਰ ਦੇ ਰੂਪ ਦੇ ਵਿੱਚ ਭੇਸ ਬਣਾਇਆ ਸੀ ਤੇ ਲੰਗੜਾ ਵਿਅਕਤੀ ਜਿਹੜਾ ਹੈ ਉਹ ਤੁਰ ਰਿਹਾ ਸੀਗਾ ਤੇ ਭੀਖ ਮੰਗ ਰਿਹਾ ਸੀ। ਲੋਕ ਅਮੂਮਨ ਜਿਹੜਾ ਹੈਗਾ ਜਦੋਂ ਸਰਦਾਰ ਨੂੰ ਦੇਖਦੇ ਨੇ, ਪੰਜਾਬ ਦੇ ਵਿੱਚ ਦੇਖਦੇ ਨੇ ਤੇ ਅਮੂਮਨ ਕਹਿੰਦੇ ਨੇ ਕਿ ਬਈ ਇਸ ਦੀ ਮਦਦ ਕਰਨੀ ਚਾਹੀਦੀ ਹੈਗੀ ਹੈ। ਇਹ ਢੋਂਗ ਤੁਹਾਨੂੰ ਕਿਵੇਂ ਖਤਮ ਕਰਨ ਦੇ ਮਨ ਦੇ ਵਿੱਚ?
ਭਾਜੀ ਦੇਖੋ, ਸਰਦਾਰ ਕਿਸੇ ਦੀ ਮਦਦ ਨਹੀਂ ਕਦੀ ਚਾਹੁੰਦੇ ਹੁੰਦੇ। ਜਦੋਂ ਮਰਜ਼ੀ ਦੇਖ ਲਓ, ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਹੈ। ਹਮੇਸ਼ਾ ਚਾਹੇ ਉਹ ਐਮਰਜੈਂਸੀ ਲੱਗੀ ਹੈ, ਚਾਹੇ ਉਹ ਕਦੀ ਹੜ੍ਹ ਆਉਂਦੇ ਨੇ, ਚਾਹੇ ਕਿਤੇ ਤੇ ਕੋਈ ਆਫਤ ਆਉਂਦੀ ਹੈ, ਚਾਹੇ ਉਹ ਕਰੋਨਾ ਸੀ, ਸਰਦਾਰਾਂ ਨੇ ਮਦਦ ਕੀਤੀ ਹੈ, ਕਦੀ ਕਿਸੇ ਕੋਲੋਂ ਮਦਦ ਮੰਗੀ ਨਹੀਂ। ਇਹ ਲੋਕਾਂ ਦਾ ਭਾਂਡਾ ਤੋੜਨਾ ਬਹੁਤ ਜ਼ਰੂਰੀ ਸੀ, ਜਿਹੜੇ ਇੱਕ ਪਗੜੀ ਉੱਪਰ ਰੱਖ ਕੇ ਆਪਣੇ ਆਪ ਨੂੰ ਸਰਦਾਰ ਕਹਿੰਦੇ ਨੇ ਪ੍ਰਵਾਸੀ ਲੋਕ। ਸਰਦਾਰਾਂ ਨੇ ਹਮੇਸ਼ਾ ਮਦਦ ਕੀਤੀ ਹੈ, ਸਰਦਾਰਾਂ ਨੇ ਕਦੀ ਕਿਸੇ ਨੂੰ ਗਲਤ ਨਹੀਂ ਕਿਹਾ, ਠੀਕ ਹੈ ਨਾ। ਇਹ ਲੋਕ ਜੋ ਆਪਣੇ ਆਪ ਨੂੰ ਸਰਦਾਰ ਕਹਿੰਦੇ ਨੇ, ਸਰਦਾਰ ਨਹੀਂ ਹੈ, ਠੀਕ ਹੈ। ਤੇ ਸਰਦਾਰ ਅਮਰ ਸੀ, ਅਮਰ ਹੈ ਤੇ ਅਮਰ ਹੀ ਰਹਿਣਗੇ। ਠੀਕ ਹੈ।
ਤੇ ਜਿਸ ਤਰੀਕੇ ਦੇ ਨਾਲ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹ ਪ੍ਰਵਾਸੀ ਹੈਗੇ ਨੇ, ਆਏ ਦਿਨ ਲਗਾਤਾਰ ਜਿਸ ਤਰੀਕੇ ਦੇ ਇਹ ਦੇਖਣ ਨੂੰ ਮਿਲ ਰਹੇ ਨੇ ਜਾਂ ਫਿਰ ਬੈਗਿੰਗ ਦੇ ਜਿੰਨੇ ਸਾਰੇ ਕੇਸ ਦੇਖਣ ਨੂੰ ਮਿਲ ਰਹੇ ਨੇ, ਪੰਜਾਬ ਪੁਲਿਸ ਜਾਂ ਫਿਰ ਜਲੰਧਰ ਪੁਲਿਸ ਕਿੰਨਾ ਕੁ ਸਹਿਯੋਗ ਕਰ ਰਹੀ ਹੈਗੀ ਹੈ ਜਾਂ ਫਿਰ ਕਿੰਨਾ ਕੁ?
ਭਾਜੀ ਸਹਿਯੋਗ ਪੂਰਾ ਪੰਜਾਬ ਪੁਲਿਸ ਕਰ ਰਹੀ ਹੈ ਜੀ। ਸਾਡੇ ਤੁਹਾਨੂੰ ਦੱਸਿਆ ਕਿ ਸਵਪਨ ਸ਼ਰਮਾ ਜੀ ਸੀਪੀ ਸਾਹਿਬ ਪੂਰਾ ਸਹਿਯੋਗ ਕਰ ਰਹੇ ਨੇ। 10 ਦਿਨ ਪਹਿਲਾਂ ਸਾਡੀ ਮੀਟਿੰਗ ਸੀਗੀ, ਸਾਰੇ ਵਪਾਰੀਆਂ ਦੀ ਮਿਲਣੀ ਸੀ, ਉਹਦੇ 'ਚ ਬੜੇ ਵਧੀਆ ਉਹਨਾਂ ਨੇ ਕੁਐਸਚਨ ਆਨਸਰ ਲਏ ਨੇ, ਹਰ ਬੰਦੇ ਨੂੰ ਆਸ਼ਵਾਸਨ ਦਿੱਤਾ ਆ। ਹੁਣ ਕੋਈ ਵੀ ਚੀਜ਼ ਆ ਯਾਰ, ਪੁਲਿਸ ਦੇ ਕੋਲ ਕੋਈ ਅਸੀਂ ਇੱਕ ਆਪਣੇ ਘਰ ਦਾ ਛੋਟਾ ਜਿਹਾ ਘਰ ਚਲਾਉਣਾ ਹੋਵੇ, ਸਾਡੇ ਕੋਲ ਨਹੀਂ ਚੱਲਦਾ। ਇੱਕ ਜਲੰਧਰ ਛੋਟਾ ਨਹੀਂ, ਬਹੁਤ ਵੱਡਾ ਜਲੰਧਰ ਹੈਗਾ ਆ। ਇਸ ਦੇ ਕਰਕੇ ਥੋੜਾ ਟਾਈਮ ਲੱਗਦਾ ਕਿਸੇ ਚੀਜ਼ ਨੂੰ। ਬਾਕੀ ਜਿਹੜੀ ਗੱਲ ਰਹੀ ਤੁਸੀਂ ਇਹਨਾਂ ਦੀ ਭਿਖਾਰੀਆਂ ਦੀ, ਠੀਕ ਹੈ, ਇਹ ਕਿਉਂ ਵਾਧੇ ਨੇ? ਇਹ ਐਸੇ ਕਰਕੇ ਵਾਧੇ ਨੇ ਕਿ ਮਾਡਲ ਟਾਊਨ ਵਰਗਾ ਏਰੀਆ ਆ, ਕੋਈ ਬੰਦਾ ਇੱਥੇ ਆਂਦਾ ਜਾਂ ਉੱਥੇ ਬੇਕਰੀ ਤੇ ਜਾਂਦਾ ਆ, ਉਹ ਰੁਪਈਆ 500 ਨੂੰ ਦੇ ਦਿੰਦਾ ਆ। ਉਹ ਕਹਿੰਦਾ ਯਾਰ ਕੋਈ ਕੰਮ ਕਰਨ ਦੀ ਲੋੜ ਹੀ ਨਹੀਂ, ਦਸਾਂ ਨੂੰ ਹੋਰ ਜਾ ਕੇ ਕਹਿੰਦਾ ਆਓ ਯਾਰ ਚੱਲੀਏ ਉਧਰ ਨੂੰ।
ਇੱਕ ਨੇ ਅੱਜ ਸੋਟੀ ਫੜੀ ਸੀ, ਜੋ ਕਿ ਅੱਜ ਦੀ ਨਿਊਜ਼ ਹੈ। ਮੇਰਾ ਦੂਜਾ ਫੋਨ ਉੱਥੇ ਰਹਿ ਗਿਆ ਆ।
ਹੂੰ ਹੂੰ
ਮੈਂ ਤੁਹਾਨੂੰ ਪਲੀਜ਼ ਥੋੜਾ ਸਾ ਇੱਕ ਦੱਸ ਸਕਦਾ ਆ, ਜੇ ਮੇਰਾ ਵੀਰ ਮਾੜਾ ਜਿਹਾ ਕੈਮਰਾ ਇੱਧਰ ਨੂੰ ਲਾਊਗਾ, ਦੇਖਿਓ ਜਰਾ।
ਹੂੰ ਹੂੰ
ਅੱਜ ਦੀ ਸਮਾਂ ਸੀਗਾ ਤਕਰੀਬਨ ਕੋਈ 12 ਵਜੇ ਦਾ।
ਹੂੰ ਤੇ ਆ ਤੁਸੀਂ ਵੀਡੀਓ ਦੇਖੋ। ਅੱਛਾ, ਇਹ ਵੀ ਭਿਖਾਰੀ ਜਿਹੜਾ ਹੈਗਾ, ਇਹ ਪ੍ਰਵਾਸੀ ਹੈ?
ਹਲੋ ਜੀ, ਇਹ ਵੀ ਭਿਖਾਰੀ ਆ ਜੀ, ਪ੍ਰਵਾਸੀ ਹੈ ਜੀ। ਇਹਨੇ ਵੀ ਹੱਥ ਦੇ ਵਿੱਚ ਡੰਡਾ ਫੜਿਆ ਹੋਇਆ ਆ ਤੇ ਸਿਰ ਤੇ ਇਹਨੇ ਵੀ ਆਪਣੇ ਇੱਕ ਕੀ ਕਹਿੰਦੇ ਆ ਕੀ ਰੱਖਿਆ ਹੋਇਆ ਆ, ਹਾਂ ਪੱਗ ਬੰਨੀ ਹੋਈ ਆ।
ਅੱਛਾ। ਹੂੰ। ਪੱਗ ਬੰਨੀ ਹੋਈ ਹੈ। ਹੂੰ।
ਤੁਸੀਂ ਦੇਖੋ, ਇਹ ਭੀਖ ਮੰਗ ਰਿਹਾ ਜੀ।
ਤੇ ਇਹ ਵੀ ਭੀਖ ਮੰਗ ਰਿਹਾ ਹੈਗਾ।
ਦੇਖੋ, ਉਹ ਕਹਿੰਦਾ ਸੀ ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਆ ਦੇਖੋ ਕਿੱਦਾਂ ਭੱਜਿਆ ਆ।
ਹੂੰ
ਇਹਦੀ ਸੋਟੀ ਰੱਖ ਲਈ ਆ ਜੀ। ਕਮੈਂਟਾਂ 'ਚ ਇਹ ਵੀ ਕਿਹਾ ਗਿਆ ਸੀਗਾ ਕਿ ਉਹਨਾਂ ਦੀ ਫੌੜੀਆਂ ਰੱਖ ਲੈਂਦੇ, ਤੇ ਮੈਂ ਕਿਹਾ ਗੱਲ ਤੇ ਤੁਹਾਡੀ ਠੀਕ ਸੀਗੀ ਕਿ ਕਿਸੇ ਵੇਲੇ ਮੌਕੇ ਦੀ ਨਜ਼ਾਕਤ ਦੇਖਣੀ ਪੈਂਦੀ ਹੈਗੀ ਆ।
ਹੂੰ ਹੂੰ
ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਹਰ ਬੰਦਾ ਆਪਣੇ ਮਾਂ-ਬਾਪ ਦਾ ਬੱਚਾ ਹੈ, ਮੇਰੇ ਵੀ ਬੱਚੇ ਨੇ, ਠੀਕ ਹੈ, ਪਰ ਮੇਰਾ ਕੰਮ ਹੈ ਕਿ ਮੈਂ ਇਹਨੂੰ ਕਲੀਅਰ ਕਰਨਾ ਹੈ ਤੇ ਕਲੀਅਰ ਕਰਨ ਦਾ ਜੋ ਮੈਂ ਸੋਚਿਆ ਹੋਇਆ ਆ, ਇਹ ਕਲੀਅਰ ਕਰਕੇ ਹੀ ਰੱਖੂੰਗਾ ਭਾਜੀ ਗੁਪਤਾ ਸਾਹਿਬ।
ਹੂੰ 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 ਹੂੰ। ਫਿਰ ਉਹਨਾਂ ਜਿਹੜੇ ਜਿਨ੍ਹਾਂ ਨੂੰ ਤੁਸੀਂ ਫੜਿਆ ਸੀਗਾ, ਕਿ ਉਹਨਾਂ ਨੂੰ ਪੁਲਿਸ ਨੂੰ ਫੜਾਇਆ ਸੀਗਾ ਜਾਂ ਫਿਰ ਉਹਨਾਂ ਨੂੰ ਲਹਿਦਾ ਤੁਸੀਂ ਕੋਈ ਵਾਰਨਿੰਗ?
ਨਹੀਂ ਭਾਜੀ, ਇੱਕ ਵਾਰੀ ਵਾਰਨਿੰਗ ਦੇ ਦੇਣੀ ਚਾਹੀਦੀ ਆ, ਭਜਾ ਦੇਣਾ ਚਾਹੀਦਾ ਹੈ ਕਿ ਦਿਖਣੇ ਨਹੀਂ ਚਾਹੀਦੇ ਤੁਸੀਂ, ਠੀਕ ਹੈ ਨਾ।
ਹੂੰ ਹੂੰ
ਹੁਣ ਅਸੀਂ ਲੱਗੇ ਆ, ਕਾਫੀ ਸਾਡੇ ਸੱਜਣ ਮੈਨੂੰ ਕਾਲ ਕਰਦੇ ਨੇ ਕਿ ਭਾਜੀ ਇੱਕ ਗਰੁੱਪ ਅਸੀਂ ਬਣਾ ਰਹੇ ਆ, ਉਹਦੇ 'ਚ ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਨਾਲ ਚੱਲਣਾ ਆ, ਠੀਕ ਹੈ।
ਹੂੰ ਹੂੰ ਹੂੰ
ਮੈਂ ਕਿਹਾ ਤੁਸੀਂ ਮੇਰੇ ਨਾਲ ਨਹੀਂ ਚੱਲਣਾ, ਮੈਂ ਤੁਹਾਡੇ ਨਾਲ ਚੱਲਣਾ ਆ, ਮੈਂ ਤੁਹਾਡਾ ਸਹਿਯੋਗ ਮੰਗ ਰਿਹਾ ਆ, ਠੀਕ ਹੈ।
ਹੂੰ ਹੂੰ।
ਤੁਹਾਡਾ ਧੰਨਵਾਦ ਜੀ।
ਠੀਕ ਹੈ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਬਿਲਕੁਲ ਜਿਨ੍ਹਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵੀਡੀਓ ਵਾਇਰਲ ਹੋਈ ਸੀ, ਇੱਕ ਵੀਡੀਓ ਇਹ ਹੋਰ ਦਿਖਾ ਰਹੇ ਨੇ ਕਿ ਬਈ ਇਸ ਤਰੀਕੇ ਦੇ ਨਾਲ ਪ੍ਰਵਾਸੀ ਜਿਹੜੇ ਨੇ ਉਹ ਭੀਖ ਮੰਗਦੇ ਨੇ।
ਓਕੇ।
ਭੀਖ ਕਿਸ ਤਰੀਕੇ ਦੇ ਨਾਲ ਮੰਗਦੇ ਨੇ? ਪੰਜਾਬ ਦੇ ਵਿੱਚ ਆ ਕੇ ਪੰਜਾਬੀ ਹੋਣ ਦਾ ਜਿਹੜਾ ਹੈ ਉਹ ਰੂਪ ਬਣਾਉਂਦੇ ਨੇ, ਪੰਜਾਬੀ ਬੰਦਾ ਦੇਖਣ ਦੇ ਲਈ ਜਿਹੜਾ ਹੈਗਾ ਉਹ ਰੂਪ ਬਣਾਉਂਦੇ ਨੇ, ਸਿਰ ਤੇ ਪਗੜੀ ਬੰਨ੍ਹਦੇ ਨੇ ਤੇ ਉਸ ਤੋਂ ਬਾਅਦ ਅਪਾਹਿਜ ਹੋਣ ਦਾ ਡਰਾਮਾ ਕਰਕੇ ਲੋਕਾਂ ਤੋਂ ਵੱਡੇ ਸ਼ਹਿਰਾਂ ਦੇ ਵੱਡੇ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਤੋਂ ਭੀਖ ਮੰਗਦੇ ਨੇ, ਜਿਨ੍ਹਾਂ ਦਾ ਪਰਦਾਫਾਸ਼ ਜਿਹੜਾ ਹੈ ਉਹ ਬੀਤੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਿਹਾ ਹੈ। ਉਮੀਦ ਕਰਦੇ ਹਾਂ ਤਸਵੀਰਾਂ ਚੰਗੀਆਂ ਲੱਗੀਆਂ ਹੋਣਗੀਆਂ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।